ਜੋ ਵੀ ਡਿਸੀਜਨ ਆਏ, ਬੜੇ ਮਜ਼ੇਦਾਰ ਆਏ ਆ। ਮੈਂ ਪਹਿਲੇ ਵੀ ਕਿਹਾ ਕਿ ਅੱਜ ਫੇਰ ਜੈਮ ਪੈਕਡ ਹੀ, ਸਾਰੇ ਵਕੀਲਾਂ ਨਾਲ ਕੋਰਟ ਭਰੀ ਪਈ ਸੀ। ਕਲਾਸ ਲਗਾਈ ਹੈ ਤੇ ਅੱਜ ਜਿਹੜੇ ਆ ਸਟੇਟ ਗਵਰਨਮੈਂਟ ਵੱਲੋਂ ਰਾਏ ਸਾਹਿਬ, ਜਿਹੜੇ ਬੜੇ ਇੱਕ ਹੋਣਹਾਰ ਤੇ ਕਾਬਲ ਸਾਡੇ ਲਰਨਡ ਕੌਂਸਲ ਹੈਗੇ ਨੇ ਵਕੀਲ ਸਾਹਿਬ, ਤੇ ਇਹ ਤੁਹਾਡੇ ਪੁਲਿਸ ਅਫਸਰ ਜਿਨ੍ਹਾਂ ਦੇ ਨਾਲ ਝਗੜਾ ਜਾਂ ਲੜਾਈ ਝਗੜਾ ਹੋਇਆ, ਉਹ ਕਿੱਥੋਂ ਆ ਰਹੇ ਸੀ? ਉਹ ਕੀ ਉਹ ਡਿਊਟੀ ਸੀ? ਉਹਨਾਂ ਦਾ ਡਿਊਟੀ ਰੋਸਟਰ ਸੀ? ਕੀ ਉਹ ਯੂਨੀਫਾਰਮ 'ਚ ਹੀ, ਸਿਵਲ 'ਚ ਹੀ? ਚਲੋ ਇਹਨਾਂ ਨੇ
ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਇੱਕ ਜਿਹੜਾ ਪਟਿਆਲੇ ਦਾ ਜਿਹੜਾ ਮਸਲਾ ਬੜਾ ਭਖਿਆ ਹੋਇਆ ਸੀਗਾ, ਜਿਹਦੇ 'ਚ ਸੁਣਵਾਈ ਹੋਈ। ਕੀ ਸੁਣਵਾਈ ਹੁੰਦੀ ਹੈ, ਸਾਡੇ ਨਾਲ ਨੇ ਐਡਵੋਕੇਟ ਰਾਜੀਵ ਸ਼ਰਮਾ, ਪੰਜਾਬ ਐਂਡ ਹਰਿਆਣਾ ਕੋਰਟ। ਪੁੱਛਦੇ ਹਾਂ ਕੀ ਗੱਲਬਾਤ ਹੋਈ, ਕੀ ਮਸਲਾ ਹੋਇਆ, ਕੀ ਅੱਗੇ ਰਣਨੀਤੀ ਹੋਈ, ਕੀ ਗੱਲਬਾਤ ਹੈ, ਪੁੱਛਦੇ ਹਾਂ। ਸਰ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ ਸਰ, ਤੁਸੀਂ ਸੁਣਾਓ?
ਸਰ, ਅੱਜ ਜਿਹੜਾ ਮਸਲਾ ਮੈਟਰ ਹੋਇਆ, ਉਸ ਬਾਰੇ ਕੀ ਥੋੜਾ ਦੱਸੋ ਸਾਨੂੰ।
ਦੇਖੋ ਸਰ, ਅੱਜ ਜਿਹੜਾ ਮਸਲਾ, ਜਿਹੜਾ ਜੋ ਵੀ ਡਿਸੀਜਨ ਆਏ, ਬੜੇ ਮਜ਼ੇਦਾਰ ਆਏ ਆ। ਮੈਂ ਪਹਿਲੇ ਵੀ ਕਿਹਾ ਕਿ ਅੱਜ ਫੇਰ ਜੈਮ ਪੈਕਡ ਹੀ, ਸਾਰੇ ਵਕੀਲਾਂ ਨਾਲ ਕੋਰਟ ਭਰੀ ਪਈ ਸੀ, ਨਜ਼ਾਰਾ ਹੀ ਵੱਖਰਾ ਸੀ। ਹਰ ਕੋਈ ਚਾਹੁੰਦਾ ਸੀ ਕਿ ਜਸਟਿਸ ਸੰਦੀਪ ਮੋਦਗਿਲ ਜੀ ਦੇ ਮੂੰਹੋਂ ਆਪਾਂ ਅੱਜ ਡਿਸੀਜਨ ਸੁਣੀਏ ਤੇ ਉਹਨਾਂ ਨੇ ਬੜੀ ਕਲਾਸ ਲਗਾਈ ਹੈ। ਤੇ ਅੱਜ ਜਿਹੜੇ ਆ ਸਟੇਟ ਗਵਰਨਮੈਂਟ ਵੱਲੋਂ ਰਾਏ ਸਾਹਿਬ, ਜਿਹੜੇ ਬੜੇ ਇੱਕ ਹੋਣਹਾਰ ਤੇ ਕਾਬਲ ਸਾਡੇ ਲਰਨਡ ਕੌਂਸਲ ਹੈਗੇ ਨੇ ਵਕੀਲ ਸਾਹਿਬ, ਜਿਹੜੇ ਪ੍ਰਾਈਵੇਟ ਪ੍ਰੈਕਟਿਸ 'ਚ, ਉਹ ਅਪੀਅਰ ਹੋਏ ਸੀ, ਜਦ ਕਿ ਕੋਈ ਸਰਕਾਰੀ ਵਕੀਲ ਸਟੇਟ ਗਵਰਨਮੈਂਟ ਵੱਲੋਂ ਨਹੀਂ ਅਪੀਅਰ ਹੋਇਆ। ਉਧਰੋਂ ਜਿਹੜੇ ਕਾਂਸਟੇਬਲ ਔਰ ਧੀਰ ਸਾਹਿਬ ਸੀ ਤੇ ਐਟ the same time ਮੈਂ ਕੋ ਪਟੀਸ਼ਨਰ ਕਰਨਲ ਸਾਹਿਬ ਦੇ ਕੇਸ ਤੇ ਔਰ ਮੇਨ ਕੇਸ ਜਿਹੜਾ ਕਰਨਲ ਸਾਹਿਬ ਦਾ, ਉਹ ਆਹਲੂਵਾਲੀਆ ਸਰ ਕੋਲ ਹੈਗਾ। ਤੇ ਅੱਜ ਜੱਜ ਸਾਹਿਬ ਨੇ ਬੜੇ ਤਿੱਖੀਆਂ ਟਿੱਪਣੀਆਂ ਕੀਤੀਆਂ। ਜਿਹੜਾ ਐਫੀਡੇਵਿਟ ਡਾਕਟਰ ਨਾਨਕ ਸਿੰਘ ਜੀ ਵੱਲੋਂ ਫਾਈਲ ਹੋਇਆ ਅੱਜ, ਉਹਦੇ ਵਿੱਚ ਬਹੁਤ ਜ਼ਿਆਦਾ ਗਲਤੀਆਂ ਪਾਈਆਂ ਗਈਆਂ ਤੇ ਜੱਜ ਸਾਹਿਬ ਨੇ ਇਹ ਪੁੱਛਿਆ ਕਿ ਇਹ ਗਲਤੀਆਂ ਦਾ ਕਾਰਨ ਕੀ ਹੈ, ਇਹਦਾ ਜਵਾਬ ਕੌਣ ਦੇਗਾ? ਜੇ ਟਾਈਮ ਜਿਹੜਾ ਹੈਗਾ ਸੀ ਉਹ ਡਿਸਪਿਊਟਡ ਉਹਦੇ ਵਿੱਚ ਹੋਇਆ, ਕਿਉਂਕਿ ਜਿਹੜਾ ਐਫੀਡੇਵਿਟ ਡਾਕਟਰ ਨਾਨਕ ਸਿੰਘ ਜੀ ਨੇ ਫਾਈਲ ਕੀਤਾ, ਉਹ 'ਚ ਟਾਈਮ ਜਿਹੜਾ ਰਿਪੋਰਟਿੰਗ ਦਾ, ਕ੍ਰਾਈਮ ਦੇ ਰਿਪੋਰਟ ਦਾ ਕੁਝ ਹੋਰ ਦਿੱਤਾ ਗਿਆ, ਜਦਕਿ ਪੀੜਤ ਧਿਰ ਜਿਹੜਾ ਉਹ ਕੁਝ ਹੋਰ ਕਹਿ ਰਿਹਾ ਸੀ, ਜਿੱਥੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਦੇ ਜਿਹੜੇ ਐਡਵੋਕੇਟ ਆਹਲੂਵਾਲੀਆ ਸਰ ਨੇ ਇੱਕਦਮ ਕਿਹਾ ਕਿ ਇਹ ਜਿਹੜਾ ਬਿਲਕੁਲ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਤੇ ਬਹੁਤ ਗਲਤ ਜਿਹੜੀ ਹੈ ਜੱਜ ਸਾਹਿਬ ਨੂੰ ਰਿਪੋਰਟ ਆਈ ਹੈ ਤੇ ਆਪਾਂ ਕਾਊਂਟਰ ਐਫੀਡੇਵਿਟ ਫਾਈਲ ਕਰਾਂਗੇ ਬਾਏ ਦਾ ਲੰਚ ਟਾਈਮ, ਤੇ ਉਹਨਾਂ ਨੇ ਫਾਈਲ ਵੀ ਕਰ ਦਿੱਤਾ ਹੋਏਗਾ। ਤੇ ਅਲਟੀਮੇਟਲੀ ਜੱਜ ਸਾਹਿਬ ਨੇ ਬੜੇ ਤਿੱਖੇ ਸਵਾਲ ਪੁੱਛੇ। ਉਹਨਾਂ ਚੋਂ ਇੱਕ ਸਵਾਲ ਜਿਹੜਾ ਮੈਨੂੰ ਬੜਾ ਪਸੰਦ ਆਇਆ ਤੇ ਪਤਾ ਨਹੀਂ from where that came into the mind of the judge ਸਾਹਿਬ। ਜੱਜ ਸਾਹਿਬ ਨੇ ਇੱਕਦਮ ਪੁੱਛਿਆ ਕਿ ਇੱਕ ਕੁਐਸਚਨ ਮੈਂ ਵੀ ਪੁੱਛਣਾ ਚਾਹੁੰਦਾ ਕਿ ਇਹ ਕਰਨਲ ਸਾਹਿਬ ਤੇ ਹੈੱਡਕੁਆਟਰ ਤੋਂ ਆ ਰਹੇ ਸੀ ਦਿੱਲੀ ਤੋਂ, ਤੇ ਇਹ ਤੁਹਾਡੇ ਪੁਲਿਸ ਅਫਸਰ ਜਿਨ੍ਹਾਂ ਦੇ ਨਾਲ ਝਗੜਾ ਜਾਂ ਲੜਾਈ ਝਗੜਾ ਹੋਇਆ, ਉਹ ਕਿੱਥੋਂ ਆ ਰਹੇ ਸੀ? ਉਹ ਕੀ ਉਹ ਡਿਊਟੀ ਸੀ? ਉਹਨਾਂ ਦਾ ਡਿਊਟੀ ਰੋਸਟਰ ਸੀ? ਕੀ ਉਹ ਯੂਨੀਫਾਰਮ 'ਚ ਹੀ, ਸਿਵਲ 'ਚ ਹੀ? ਚਲੋ ਇਹਨਾਂ ਨੇ ਪਹਿਲੇ ਹੀ ਕਹਿ ਤਾ ਕਿ ਉਹ ਸਿਵਲ ਡਰੈਸ 'ਚ ਹੀ, ਪਰ ਉਹ ਕਰਨ ਕੀ ਆਏ ਉਹ ਢਾਬੇ ਤੇ? What was the purpose? ਉਹ ਆ ਕਿੱਥੋਂ ਰਹੇ ਸੀ? ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਸਟੇਟ ਗਵਰਨਮੈਂਟ ਜਿਹੜੀ ਉਹਦੇ ਵਿੱਚ ਕੋਈ ਵੀ ਚੁੱਪੀ ਸਾਧ ਗਈ ਤੇ ਨਾ ਉਹਦੇ ਵਿੱਚ ਕੋਈ ਉਹ ਆਨਸਰ ਦੇ ਪਾਈ ਹੈ। ਪਰ ਫਿਰ ਜੱਜ ਸਾਹਿਬ ਨੇ ਇਸ ਤੋਂ ਇਲਾਵਾ ਵੀ ਕਈ ਉਹਨਾਂ ਨੇ ਕੁਐਸਚਨ ਪੁੱਛੇ ਜਿਹੜੇ ਬੜੇ ਹੀ ਵਧੀਆ ਸੀ ਤੇ ਅਲਟੀਮੇਟਲੀ ਜੋ ਮੈਨੂੰ ਲੱਗ ਰਿਹਾ ਕਿ ਜਾਂਚ ਸੀਬੀਆਈ ਨੂੰ ਜਾ ਰਹੀ ਹੈ ਵੀਰਵਾਰ ਵਾਲੇ ਦਿਨ, ਜਿਹੜੀ ਨੈਕਸਟ ਡੇ ਹੀਅਰਿੰਗ ਦੀ ਅਨਾਉਂਸ ਕੀਤੀ ਗਈ ਹੈ।
ਹੁਣ ਤੁਹਾਨੂੰ ਕੀ ਲੱਗਦਾ ਹੈ, ਜਿਹੜੀ ਇਹ ਜਾਂਚ ਹੈ ਸੀਬੀਆਈ ਕੋਲ ਜਾਊਗੀ?
ਦੇਖੋ, ਡੈਫੀਨਿਟਲੀ ਸਰ, ਮੈਂ ਪਹਿਲੇ ਵੀ ਕਹਿ ਚੁੱਕਾ, ਦੁਬਾਰਾ ਕਹੂੰਗਾ, ਇਹ ਸਾਰਾ ਹੁਣ ਜਿਹੜਾ ਸਾਰਾ ਵੀ ਰੋਲ ਹੈ ਕਰਨਲ ਸਾਹਿਬ ਦੇ ਪਰਿਵਾਰ ਦਾ ਹੈ, ਕਿਉਂਕਿ ਇਸ ਵਕਤ ਜਿਹੜੇ ਅਫਸਰਾਨ ਜਿਹੜੇ ਹੈ ਉਹਨਾਂ ਦੇ ਘਰ ਉਹਨਾਂ ਨੂੰ ਗਿੜਗੜਾਉਣ ਜਾਂ ਉਹਨਾਂ ਨੂੰ ਮਨਾਉਣ ਵਾਸਤੇ ਪੂਰੀਆਂ ਕੋਸ਼ਿਸ਼ਾਂ ਜ਼ੋਰ ਲਾ ਦੇਣਗੇ ਕਿ ਇਹ ਨਾ ਹੋਵੇ ਕਿ ਕਰਨਲ ਸਾਹਿਬ ਮੰਨ ਕੇ ਕੇਸ ਆਪਣਾ ਵਿਡਰੋ ਕਰ ਲੈਣ। ਇਸ ਤੋਂ ਇਲਾਵਾ ਹੋਰ ਕੋਈ ਮੈਨੂੰ ਜਿਹੜੀ ਆਪਸ਼ਨ ਨਜ਼ਰ ਨਹੀਂ ਆ ਰਹੀ। ਅਗਰ ਕਰਨਲ ਸਾਹਿਬ ਨਹੀਂ ਮੰਨਦੇ ਤੇ ਇਹ ਡੈਫੀਨੇਟਲੀ ਜਾਂਚ ਸੀਬੀਆਈ ਨੂੰ ਜਾ ਰਹੀ ਹੈ ਸਰ।
ਠੀਕ ਹੈ ਜੀ। ਸੋ ਇਹ ਸਾਡੇ ਨਾਲ ਸੀ ਰਾਜੀਵ ਸ਼ਰਮਾ ਐਡਵੋਕੇਟ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਅੱਜ ਹਾਈ ਕੋਰਟ 'ਚ ਕੀ ਗੱਲਬਾਤ ਹੋਈ, ਕੀ ਕੀ ਹੋਇਆ, ਅਗਲੀ ਤਰੀਕ ਕਦੋਂ ਦੀ ਹੈ। ਧੰਨਵਾਦ।